Lajwanti Rajasthani ਲੋਕ ਕਹਾਣੀ। ਸਮੇਂ ਦੀ ਢਲਾਣ ਉੱਤੇ ਕੁਦਰਤ ਦੀ ਗੋਦੀ ਵਿੱਚ ਇੱਕ ਪਿੰਡ ਵਸਿਆ ਹੋਇਆ ਸੀ। ਇਹੋ ਜਿਹੇ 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 ਪਿੰਡ ਹੁੰਦੇ ਆ, ਉਹੋ ਜਿਹਾ ਪਿੰਡ ਸੀ। ਸਾਰੇ ਪਿੰਡ ਵਿੱਚ ਉੱਚੀਆਂ ਨਵੀਆਂ ਨੀਵੀਆਂ ਝੌਂਪੜੀਆਂ ਸੀ, ਉਵੇਂ ਗਾਰੇ ਨਾਲ ਲਿੱਪੀਆਂ ਹੋਈਆਂ ਕੰਧਾਂ, ਉਹੀ ਉਖੜੇ ਹੋਏ ਲਿਓੜ, ਘਰ ਘਰ ਮਿੱਟੀ ਦੇ ਚੁੱਲ੍ਹੇ, ਉਹੀ ਫਿਰੋਜ਼ੀ ਧੂੰਆਂ, ਮਰਦਾਂ ਦੇ ਸਿਰਾਂ ਉੱਤੇ ਬਾਂਕੇ ਸਾਫੇ, ਉਹੀ ਤਾਰਾਂ, ਮੜ੍ਹੀਆਂ, ਲਾਠੀਆਂ, ਜਾਤ ਮੁਤਾਬਕ ਔਰਤਾਂ ਦੇ ਅੱਡੋ ਅੱਡ ਤਰ੍ਹਾਂ ਦੇ ਲਹਿੰਗੇ, ਉਹੀ ਛਾਤੀ ਤੱਕ ਕੱਢਿਆ ਹੋਇਆ ਘੁੰਡ, ਉਹੀ ਭੇਡਾਂ ਦੀ ਮੈਂ ਮੈਂ, ਉਹੀ ਖੁਰਾਂ ਦੀ ਉੱਡਦੀ ਧੂੜ, ਉਹੀ ਤਰ੍ਹਾਂ ਤਰ੍ਹਾਂ ਦੀਆਂ ਲੜਾਈਆਂ, ਉਹੀ ਆਪੋ ਆਪਣੇ ਝਮੇਲੇ, ਉਹੀ ਸੰਗਲ, ਉਹੀ ਰੱਸੇ, ਉਹੀ ਕਿੱਲੇ, ਉਹੀ ਥਾਵਾਂ, ਉਹੀ ਘਾਹ ਫੂਸ, ਉਹੀ ਗੋਹਾ ਕੂੜਾ, ਉਹੀ ਖੂਹ ਅਤੇ ਉਹੀ ਪਾਣੀ, ਉਹੀ ਠਾਕਰ ਅਤੇ ਉਹੀ ਠਾਕਰਾਣੀ। ਆਪਣੀ ਆਪਣੀ ਮਰਿਆਦਾ ਮੁਤਾਬਕ ਇਹ ਪਿੰਡ ਕਾਫੀ ਉੱਪਰ ਉੱਚੇ ਟਿੱਬੇ 'ਤੇ ਵਸਿਆ ਹੋਇਆ ਸੀ। ਡੇਢ ਕੁ ਕੋਹ ਦੂਰ ਤਲਾਬ ਸੀ, ਜਿਸ ਵਿੱਚ ਪਾਣੀ ਦੀਵਾਲੀ ਤੱਕ ਹੀ ਰਹਿੰਦਾ ਸੀ। ਤਲਾਬ ਸੁੱਕਦਾ, ਖੂਹ 'ਤੇ ਰੌਣਕ ਲੱਗਦੀ। ਫਿਰ ਉਹੀ ਘੜੇ, ਡੋਲੂ, ਲੱਜਾਂ, ਗਾਗਰਾਂ, ਉਹੀ ਪਾਣੀ ਢੋਣ ਵਾਲੀਆਂ ਨਾਰਾਂ ਅਤੇ ਉਹਨਾਂ ਦੀਆਂ ਤੋਰਾਂ ਅਤੇ ਛਣ ਛਣ ਕਰਦੀਆਂ ਝਾਂਜਰਾਂ ਅਤੇ ਉਹੀ ਰਸਤਾ। ਹੁਣ ਰਸਤਾ ਉੱਚਾ ਉੱਠਣ ਲੱਗ ਜਾਂਦਾ। ਗੀਤ ਗਾਉਂਦੀਆਂ ਇਹਨਾਂ ਟੋਲੀਆਂ ਦੇ ਆਸ-ਪਾਸ ਹਵਾ ਤਰਸਦੀ ਵਗਦੀ ਉਹਨਾਂ ਨੂੰ ਛੂਹਣ ਵਾਸਤੇ, ਸੂਰਜ ਦੀਆਂ ਕਿਰਨਾਂ ਉਹਨਾਂ ਦੇ ਰੂਪ ਜੋਬਨ ਨੂੰ ਛੂਹਣ ਵਾਸਤੇ ਤਰਸਦੀਆਂ, ਪੇੜ ਪੌਦੇ ਝੁਕ ਝੁਕ ਕੇ ਸਲਾਮ ਕਰਦੇ। ਬਸਤੀਓਂ ਬਾਹਰ ਨਿਕਲਣ ਸਾਰ ਪਾਣੀ ਭਰਨ ਜਾਂਦੀਆਂ ਔਰਤਾਂ ਦੇ ਜਿਵੇਂ ਖੰਭ ਨਿਕਲ ਆਉਂਦੇ, ਜੀਭ ਨੂੰ ਖੰਭ ਲੱਗ ਜਾਂਦੇ, ਦਿਲ ਨੂੰ ਖੰਭ ਲੱਗ ਜਾਂਦੇ। ਪਰ ਇੱਕ ਗੁਜਰੀ ਤਾਂ ਬਸ ਜਿਵੇਂ ਸ਼ਰਮ ਦੀ ਪੁਤਲੀ ਸੀ। ਸੁੰਨਸਾਨ ਜੰਗਲ ਵਿੱਚ ਸਹੇਲੀਆਂ ਨਾਲ ਜਾਂਦੀ ਹੋਈ ਵੀ ਮਜਾਲ ਹੈ ਘੁੰਡ ਪਰੇ ਸਰਕਾ ਲਏ। ਨਾ ਮਜ਼ਾਕ, ਨਾ ਚੋਹਲਬਾਜ਼ੀ, ਨਾ ਮੋੜਵਾਂ ਜਵਾਬ। ਵੀਹ ਵਾਰੀ ਬੁਲਾਓ, ਮਸਾਂ ਇੱਕ ਵਾਰੀ ਜਵਾਬ ਦਿੰਦੀ। ਗੁਲਾਬੀ ਬਾਹਾਂ 'ਤੇ ਪੀਲੀ ਚੁੰਨੀ, ਜਿਵੇਂ ਇੰਦਰ ਧਨੁੱਖ ਦੇ ਦੋ ਰੰਗਾਂ ਨੇ ਅਸਮਾਨ ਛੱਡ ਕੇ ਉਹਦੇ ਉੱਤੇ ਹੀ ਸ਼ਰਨ ਲੈ ਲਈ ਹੋਵੇ। ਰੰਗ ਬਰੰਗੇ ਈਨੂੰ, ਉੱਪਰ ਪਿੱਤਲ ਦੀਆਂ ਗਾਗਰਾਂ ਅਤੇ ਠਠੇਰੇ ਨੇ ਕਿਤੋਂ ਚੰਦ ਦਾ ਟੁਕੜਾ ਹੱਥ ਲਾਇਆ ਹੋਵੇ। ਇਸ ਤਰ੍ਹਾਂ ਕਈ ਸਹੇਲੀਆਂ ਦੇ ਚਿਹਰੇ ਚਮਕਦੇ ਅਤੇ ਹਰ ਕਿਸਮ ਦੇ ਮਜ਼ਾਕ ਕਰ ਕਰ ਥੱਕ ਗਏ। ਪਰ ਉਹ ਕੁੜੀ ਜਿਹਨੇ ਸਿਰ 'ਤੇ ਗਾਗਰ ਚੱਕੀ ਹੋਈ ਸੀ, ਐਡਾ ਵੱਡਾ ਕੁੰਡ ਘੁੰਡ ਕੱਢੀ, ਅੰਦਰ ਨਿੰਮੀ ਨਿੰਮੀ ਮੁਸਕਰਾਉਂਦੀ ਰਹਿੰਦੀ, ਪਰ ਬੋਲਦੀ ਨਾ। ਇੱਕ ਵਾਰ ਇੱਕ ਸਹੇਲੀ ਦਾ ਗੁੱਸਾ ਤਾਂ ਆਖਰ ਨੱਕ ਤੱਕ ਆ ਗਿਆ। ਉਹਨੇ ਤਾਅਨਾ ਮਾਰਿਆ, ਜੇ ਘੁੰਡ ਹੀ ਸੁਘੜ ਹੋਣ ਦੀ ਨਿਸ਼ਾਨੀ ਹੈ ਤਾਂ ਫਿਰ ਅਸੀਂ ਬਾਕੀ ਸਾਰੀਆਂ ਬੇਸ਼ਰਮ ਹਾਂ। ਮਿਹਣੇ ਦੀ ਇਸ ਮਾਰ ਨਾਲ ਵੀ ਉਹਨੇ ਕੋਈ ਘੁੰਡ ਨਾ ਖੋਲ੍ਹਿਆ। ਇੱਕ ਵਾਰ ਤਾਅਨੇ ਮਾਰਨ ਵਾਲੀ ਮੂੰਹ ਕਰਕੇ ਰਤਾ ਕੁ ਉੱਪਰ ਦੇਖਿਆ, ਫਿਰ ਸਿੱਧੇ ਰਸਤੇ ਤੁਰ ਪਈ। ਨਾਲ ਨਾਲ ਚੱਲਦੀ ਬੋਲੀ, ਨੀ ਚੰਗਾ ਐ ਤੂੰ ਘੁੰਡ ਨਾ ਹਟਾਈਂ, ਮਰ ਜਾਣ ਸੂਰਜ ਤੈਨੂੰ ਦੇਖਣ ਵਾਸਤੇ, ਹੈਂ ਟੁੱਟ ਕੇ ਡਿੱਗ ਪਊਗਾ ਤੈਨੂੰ ਕੋਈ ਦੇਖਣ ਵਾਸਤੇ, ਪਰ ਤੂੰ ਐ ਕਿ ਘੁੰਡ ਨਹੀਂ ਚੱਕਦੀ।
ਨਾਲ-ਨਾਲ ਚੱਲਦੀ ਇਹ ਸਹੇਲੀ ਹਲਕਾ ਜਿਹਾ ਧੱਕਾ ਮਾਰ ਕੇ ਕਹਿੰਦੀ, ਜੇ ਕਿਸੇ ਨਰ ਪੰਛੀ ਨੇ ਤੇਰੀ ਗੱਲ੍ਹ 'ਤੇ ਚੁੰਝ ਮਾਰਤੀ ਫੇਰ? ਦੂਜੀ ਬੋਲੀ, ਮਰਦਾਂ ਨਾਲੋਂ ਇਹਨੂੰ ਤੀਵੀਆਂ ਤੋਂ ਵੱਧ ਡਰ ਲੱਗਦਾ। ਇੱਕ ਹੋਰ ਬੋਲੀ, ਕੋਈ ਦੱਸਦਾ ਸੀ ਜਦੋਂ ਇਹ ਜੰਮੀ ਹੋਣੀ ਹੈ ਹੋਣੀ ਹੈ ਤੇ ਧੁੰਨੀ ਤੱਕ ਇਹਦੇ ਘੁੰਡ ਖਿੱਚਿਆ ਵਿਆ ਹੋਣਾ ਤੇ ਸੋਲਾਂ ਸ਼ਿੰਗਾਰ ਕਰਕੇ ਜੰਮੀ ਹੋਊਗੀ। ਵੱਡੀ ਉਮਰ ਦੀ ਇੱਕ ਜਨਾਨੀ ਬੋਲੀ, ਲੈ ਲਓ ਇਹਦੇ ਹੱਥ ਫੜ ਲੈਂਦੀ ਹਾਂ ਮੈਂ, ਤੁਸੀਂ ਚੱਕੋ ਇਹਦਾ ਘੁੰਡ, ਆਪਾਂ ਦੇਖਦੇ ਹਾਂ। ਜੇ ਭੈਂਗੀ ਹੋਈ ਹੈਂ, ਜੇ ਇਹਦੇ ਮੂੰਹ 'ਤੇ ਮਾਤਾ ਦੇ ਦਾਗ ਹੋਏ, ਜੇ ਇਹਦਾ ਬੁੱਲ੍ਹ ਖੰਡਾ ਹੋਵੇ, ਜੇ ਇਹਦੇ ਦੰਦ। ਐਂ ਕਹਿੰਦੀ ਕਹਿੰਦੀ ਉਹ ਚੁੱਪ ਕਰ ਗਈ। ਅਗਲੇ ਬੋਲ ਹਾਲੇ ਪੂਰਾ ਨਹੀਂ ਸੀ ਹੋਇਆ, ਉਹਨੇ ਫਟਾਫਟ ਘੁੰਡ ਚੱਕਤਾ। ਜਿਨ੍ਹਾਂ ਦੀ ਨਿਗਾਹ ਚਿਹਰੇ 'ਤੇ ਪਈ, ਉਹਨਾਂ ਦੇ ਤਾਂ ਭਾਈ ਜੀਭ ਦੰਦਾਂ ਦੇ ਹੇਠਾਂ ਆ ਕੇ ਕੱਟ ਗਈ। ਇਹੋ ਜਿਹਾ ਰੂਪ ਨਾ ਕਦੇ ਸੁਣਿਆ, ਨਾ ਕਦੇ ਦੇਖਿਆ। ਇਹ ਰੂਪ ਢਕਿਆ ਹੀ ਠੀਕ ਸੀ। ਇੱਕ ਵਾਰ ਤਾਂ ਸਾਰੀਆਂ ਦੇ ਮੂੰਹ ਉੱਤਰ ਗਏ। ਸੂਰਜ ਚੜ੍ਹਨ ਪਿੱਛੋਂ ਚੰਦ ਦੀ ਕੀ ਔਕਾਤ? ਲੱਖ ਭਲਾ ਹੋਵੇ ਵਿਚਾਰੀ ਦਾ, ਜਿਹਨੇ ਮੂੰਹ ਢੱਕ ਕੇ ਤਮਾਮ ਔਰਤਾਂ ਦੀ ਇੱਜ਼ਤ ਰੱਖੀ ਹੋਈ ਸੀ। ਜਿਨ੍ਹਾਂ ਦੇ ਸੱਤ-ਸੱਤ ਜਨਾਨੀਆਂ ਹੋਣ, ਉਹ ਵੀ ਬੰਦਾ ਜੇ ਇਹਨੂੰ ਵੇਖ ਲਵੇ ਹੈਂ ਤਾਂ ਉਹ ਹੋਰ ਕਿਸੇ ਵੱਲ ਨਹੀਂ ਸੀ ਝਾਕਦਾ। ਇਹੋ ਜਿਹਾ ਰੂਪ ਸੱਤ ਜਿੰਦਰਿਆਂ ਦੇ ਅੰਦਰ ਬੰਦ ਠੀਕ ਹੈ ਭੈਣੇ। ਇਹ ਬੋਲ ਸੁਣਨ ਸਾਰ ਜਿਸ ਸਹੇਲੀ ਨੇ ਘੁੰਡ ਚੁੱਕਿਆ ਸੀ, ਫੌਰਨ ਹੇਠਾਂ ਕਰਤਾ ਘੁੰਡ। ਚੰਦ ਅੱਗੇ ਜਿਵੇਂ ਬੱਦਲੀ ਆ ਗਈ ਹੋਵੇ, ਡੂੰਘਾ ਸਾਹ ਲੈ ਕੇ ਬੋਲੀ, ਦਿਨ ਵਿੱਚ ਇੰਨਾ ਚਮਕਦਾ ਹੈ ਤੇਰਾ ਮੂੰਹ, ਰਾਮ ਜਾਣੇ ਰਾਤ ਨੂੰ ਕਿੰਨੀ ਅੱਗ ਲਾਉਂਦਾ ਹੋਵੇਗਾ। ਰਾਮ ਤੋਂ ਵੱਧ ਤਾਂ ਇਹ ਖੁਦ ਹੀ ਜਾਣਦੀ ਹੈ। ਸਾਰੀਆਂ ਜਣੀਆਂ ਦੇ ਪੈਰ ਜਿਵੇਂ ਜ਼ਮੀਨ ਵਿੱਚ ਗੱਡ ਗਏ ਹੋਣ। ਜਿਸ ਅਧਖੜ ਔਰਤ ਨੇ ਹੱਥ ਫੜੇ ਸੀ ਤੇ ਰੁਕ-ਰੁਕ ਕੇ ਬੋਲੀ, ਰਸ ਦੇ ਲੋਭੀ ਭੌਰੇ ਇਹੋ ਜਿਹਾ ਰੂਪ ਦੇਖ ਕੇ ਤਾਂ ਸੁਪਨੇ ਵਿੱਚ ਵੀ ਹੋਰ ਕਿਸੇ ਫੁੱਲ 'ਤੇ ਚੱਕਰ ਨਹੀਂ ਕੱਟਦੇ। ਇੱਕ ਕਹਿੰਦੀ, ਮੈਨੂੰ ਤਾਂ ਮਰਦ ਜਾਤ ਉੱਪਰ ਮਰ ਕੇ ਵੀ ਇਤਬਾਰ ਨਹੀਂ ਆਉਂਦਾ। ਮਿਸਰੀ ਛੱਡ ਕੇ ਅਫੀਮ ਖਾਂਦੇ ਫਿਰਦੇ ਨੇ। ਅਫੀਮ ਵੱਧ ਮਿੱਠੀ ਲੱਗਦੀ ਹੈ ਇਹਨਾਂ ਨੂੰ ਮਿਸਰੀ ਤੋਂ ਵੀ। ਲੱਗਦੀ ਹੋਊਗੀ ਅਫੀਮ ਮਿੱਠੀ। ਇੱਕ ਗੱਲ ਤਾਂ ਸੋਚੀ ਹੀ ਨਹੀਂ ਆਪਾਂ, ਜੇ ਸਾਰੇ ਭੌਰੇ ਦੂਜੇ ਫੁੱਲਾਂ ਨੂੰ ਛੱਡ ਕੇ ਇੱਕ ਫੁੱਲ 'ਤੇ ਹੀ ਮੰਡਰਾਉਣ ਲੱਗ ਜਾਣ ਤੇ ਫੇਰ ਆਪਣੀ ਕਿੰਨੀ ਦੁਰਗਤੀ ਹੋਊਗੀ। ਇੱਕ ਹੋਰ ਹੱਸ ਕੇ ਬੋਲੀ, ਨੀ ਆਪਣੀ ਗੱਲ ਛੱਡ, ਉਸ ਫੁੱਲ ਦੀ ਵੀ ਤਾਂ ਪੁੱਛ ਤੇਰੀ ਕਿੰਨੀ ਕੁ ਦੁਰਗਤੀ ਹੁੰਦੀ ਐ। ਉਹਨਾਂ ਦੀ ਨਿਗਾਹ ਸਾਹਮਣਿਓਂ ਆਉਂਦੇ ਇੱਕ ਮਰਦ ਉੱਪਰ ਪਈ, ਪਰ ਉਹ ਤਾਂ ਆਪਣੀ ਹੀ ਧੁਨ ਵਿੱਚ ਮਸਤ ਸੀ। ਉਹਦੇ ਦੋਵਾਂ ਹੱਥਾਂ ਵਿੱਚ ਦੋ ਸਫੈਦ ਕਬੂਤਰ ਸਨ। ਇੱਕ ਵਾਰ ਉਹਨੇ ਵੀ ਨਜ਼ਰ ਉੱਪਰ ਕੀਤੀ ਤਾਂ ਦੇਖਿਆ ਕੁਝ ਔਰਤਾਂ, ਕੁੜੀਆਂ ਆ ਰਹੀਆਂ ਸਨ। ਇਉਂ ਦੇਖਿਆ ਜਿਵੇਂ ਬਿਰਖ ਬੂਟਿਆਂ ਨੂੰ ਦੇਖਦਾ ਹੋਵੇ, ਜਿਵੇਂ ਅਣਘੜੇ ਪੱਥਰ ਦੇਖ ਰਿਹਾ ਹੋਵੇ। ਪਰਵਾਹ ਹੀ ਨਹੀਂ ਕੀਤੀ ਕਿਸੇ ਦੀ, ਰਸਤੇ ਤੋਂ ਤੱਕ ਹਟ ਕੇ ਇੱਕ ਪਾਸੇ ਹੋ ਕੇ ਤੁਰਨ ਲੱਗ ਪਿਆ। ਸਫੈਦ ਕਮੀਜ਼, ਸਫੈਦ ਧੋਤੀ, ਆਬਨੂਸੀ ਦਾੜ੍ਹੀ, ਮੂੰਹ ਤਾਂ ਸਾਫ਼ ਨਹੀਂ ਦਿਸਿਆ ਪਰ ਕੱਦ ਕਾਠ ਮਜ਼ਬੂਤ ਸੀ। ਹੱਥਾਂ ਵਿਚਲੇ ਕਬੂਤਰਾਂ ਨੂੰ ਦੇਖਦਾ ਦੇਖਦਾ ਅੱਗੇ ਨਿਕਲ ਗਿਆ। ਪਿੱਛੇ ਮੁੜ ਕੇ ਦੇਖੇ ਸਵਾਲ ਨਹੀਂ, ਮਤਲਬ ਹੀ ਨਹੀਂ, ਉਹਨੇ ਝਾਕਿਆ ਹੀ ਨਹੀਂ ਮੁੜ ਕੇ। ਸਹੇਲੀਆਂ ਇੱਕ ਦੂਜੀ ਦਾ ਮੂੰਹ ਦੇਖਣ ਲੱਗੀਆਂ ਤਾਂ ਤਮਾਮ ਸੰਨਾਟੇ ਨੂੰ ਤੋੜਦੀ ਹੋਈ ਉਹ ਅਧੇੜ ਉਮਰ ਦੀ ਔਰਤ, ਜਿਹਨੇ ਸਤਵੰਤੀ ਦੇ ਹੱਥ ਫੜੇ ਸਨ, ਬੋਲੀ, ਤੇਰੇ ਰੂਪ ਦੀ ਤਾਕਤ ਤਾਂ ਮੰਨੀਏ ਜੇ ਇਸ ਭੌਰੇ ਨੂੰ ਨਚਾ ਕੇ ਦਿਖਾਵੇਂ।
ਘੁੰਡ ਚੁੱਕ ਕੇ ਮੂੰਹ ਦਿਖਾਉਣ ਵਾਲੀ ਕੁੜੀ ਬੋਲੀ, "ਇਹਦੇ ਅੱਖਾਂ ਹਨ, ਪਰ ਇਹ ਅੰਨ੍ਹਾ ਹੈ। ਮਨ ਦੀਆਂ ਅੱਖਾਂ ਵੀ ਮੀਚੀਆਂ ਹੋਈਆਂ। ਕਿਸ ਤਰ੍ਹਾਂ ਦਾ ਮਰਦ ਹੈ ਇਹ?" ਦੂਜੀ ਬੋਲੀ, "ਇਹ ਤਾਂ ਇਹਦੀ ਮਰਦਾਨਗੀ ਉੱਪਰ ਸ਼ੱਕ ਹੈ।" ਤੀਜੀ ਬੋਲੀ, "ਤੈਨੂੰ ਜਾਂਚ ਪਰਖ ਕਰਨ ਦਾ ਮੌਕਾ ਕਦੋਂ ਮਿਲਿਆ?" ਹੱਸ ਕੇ ਉੱਤਰ ਦਿੱਤਾ, "ਸੁਪਨੇ ਵਿੱਚ।" ਇਰਦ ਗਿਰਦ ਜਾਂਦੀਆਂ ਕੁੜੀਆਂ ਨੇ ਕਿਹਾ, "ਤਾਂ ਵੀ ਤੂੰ ਨਸੀਬਾਂ ਵਾਲੀ ਐਂ, ਸਾਡੇ ਤਾਂ ਸੁਪਨੇ ਵਿੱਚ ਵੀ ਨਹੀਂ ਕਦੇ ਆਇਆ ਅਜਿਹਾ।" ਜਿਸ ਵਾਰ ਇਸ ਵਾਰ ਲਾਜਵੰਤੀ ਦੇ ਬੁੱਲ੍ਹ ਫਰਕੇ। "ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੀਆਂ ਨੂੰ?" ਇੱਕ ਬੋਲੀ, "ਸ਼ਰਮ ਅਰ ਰੂਪ ਜੇ ਪਲ ਭਰ ਛੱਡੇ ਸਾਡੇ ਹਿੱਸੇ, ਤਾਂ ਹੀ ਆਵੇ ਸਾਨੂੰ ਸ਼ਰਮ ਮਾੜੇ ਮੋਟੇ।" ਸਹੇਲੀਆਂ ਨਾਲ ਉਲਝਣ ਦਾ ਕੋਈ ਫਾਇਦਾ ਨਹੀਂ, ਵੈਸੇ ਵੀ ਗੱਲ ਘੱਟ ਕਰਦੀ ਸੀ, ਪਰ ਉਸ ਦਿਨ ਪਿੱਛੋਂ ਤਾਂ ਸਮਝੋ ਮੌਨ ਹੀ ਧਾਰ ਲਿਆ। ਇੱਧਰ ਉੱਧਰ ਦੀਆਂ ਗੱਲਾਂ ਉਹਨੂੰ ਹੁਣ ਚੰਗੀਆਂ ਨਹੀਂ ਸੀ ਲੱਗਦੀਆਂ, ਜਿਵੇਂ ਪਾਣੀ ਦੇ ਤਲ ਉੱਪਰ ਕਿਸੇ ਨੇ ਕੰਕਰ ਸੁੱਟ ਦਿੱਤਾ ਹੋਵੇ। ਅਗਨੀ ਦੇਵ ਨੂੰ ਦੂਰ ਪ੍ਰਣਾਮ ਹੀ ਠੀਕ ਹੈ। ਹਰ ਰੋਜ਼ ਉਹੀ ਹੁੰਦਾ, ਹੱਥਾਂ ਵਿੱਚ ਦੋ ਕਬੂਤਰ, ਜਵਾਨ ਸਾਹਮਣਿਓਂ ਆਉਂਦੇ ਆਉਂਦਾ, ਰਸਤੇ ਤੋਂ ਰਤਾ ਹਟ ਕੇ ਪਰ੍ਹਾਂ ਨੀਵੀਂ ਪਾ ਕੇ ਲੰਘ ਜਾਂਦਾ। ਲਾਜਵੰਤੀ ਨਾਰ ਪਤਲੇ ਦੁਪੱਟੇ ਦੀ ਘੁੰਡ ਵਿੱਚ ਉਹਦਾ ਸਫੈਦ ਲਿਬਾਸ ਤੇ ਸਫੈਦ ਕਬੂਤਰ ਦੇਖਦੀ ਲੰਘ ਜਾਂਦੀ। ਇੱਕ ਦਿਨ ਇੱਕ ਸਹੇਲੀ ਕਹਿੰਦੀ, "ਇਹ ਪਾਗਲਾ, ਜੇ ਵਚਨ ਦੇ ਦੇ ਮੈਂ ਔਰਤ ਜੂਨ ਛੱਡ ਕੇ ਕਬੂਤਰੀ ਬਣਨ ਵਾਸਤੇ ਤਿਆਰ ਹੋ ਜਾਵਾਂ, ਫੇਰ ਤਾਂ ਮੇਰਾ ਪਿੱਛਾ ਕਰਕੇ ਮੈਨੂੰ ਫੜੇਂਗਾ ਹੀ ਨਾ।" ਦੂਜੀ ਨੇ ਤਪਾਕ ਜਵਾਬ ਦਿੱਤਾ, "ਉਹਦੇ ਕੰਨਾਂ ਤੱਕ ਮੇ ਤੇਰੀ ਗੱਲ ਪਹੁੰਚ ਗਈ, ਫੇਰ ਤਾਂ ਉਹ ਕਬੂਤਰ ਵੀ ਨਹੀਂ ਫੜੇਗਾ।" ਰਾਮ ਜਾਣੇ ਕੀ ਸੋਚ ਕੇ ਇੱਕ ਸਹੇਲੀ ਨੇ ਲਾਜਵੰਤੀ ਨੂੰ ਕਿਹਾ, "ਕਿਉਂ ਨਹੀਂ, ਤੇਰਾ ਮਨ ਕਬੂਤਰੀ ਬਣਨ ਨੂੰ ਕਰਦਾ ਕਿ ਨਾ?" ਹੌਲੀ ਦੇਣੀ ਲਾਜਵੰਤੀ ਇੰਨਾ ਕੁ ਬੋਲੀ, "ਇਨਸਾਨੀ ਜ਼ਿੰਦਗੀ ਦਾ ਸੁੱਖ ਛੱਡ ਕੇ ਮੈਂ ਕਬੂਤਰੀ ਬਣਨ ਵਾਸਤੇ ਕਿਉਂ ਸੋਚਾਂ?" ਸਾਰੀਆਂ ਹੱਸਣ ਲੱਗ ਪਈਆਂ। "ਲੱਗਦਾ ਤੇਰੇ ਸੋਹਣੇ ਬਦਨ ਅੰਦਰ ਦਿਲ ਹੈ ਹੀ ਨਹੀਂ। ਤੂੰ ਤਾਂ ਸੋਹਣਾ ਘੜਿਆ ਤਰਾਸ਼ਿਆ ਹੋਇਆ ਪੱਥਰ ਐ। ਇੰਨਾ ਕੁ ਫਰਕ ਹੈ ਕਿ ਤੂੰ ਸਾਹ ਲੈਨੀ ਐ, ਤੁਰਦੀ ਫਿਰਦੀ ਐ, ਹਿੱਲਣ ਜੁਲਣ ਨਾਲ ਕੀ ਫਰਕ ਪੈਂਦਾ?" ਹਰ ਰੋਜ਼ ਪਾਣੀ ਭਰਨ ਜਾਣਾ, ਹਰ ਰੋਜ਼ ਉਹੀ ਮਜ਼ਾਕ, ਉਹੀ ਛੇੜਛਾੜ। ਰਸਤੇ ਵਿੱਚ ਚਲਦੇ ਚਲਦੇ ਵੀ, ਖੂਹ ਉੱਤੇ ਪਾਣੀ ਭਰਦੇ ਭਰਦੇ ਵੀ, ਸਿਰਾਂ ਉੱਤੇ ਘੜੇ ਖਾਲੀ ਹੋਣ ਜਾਂ ਭਰੇ ਹੋਣ, ਉਹੀ ਚੋਹਲ, ਉਹੀ ਬਾਤਚੀਤ। ਦੁਨੀਆ ਵਿੱਚ ਹੋਰ ਗੱਲਾਂ ਤਾਂ ਜਿਵੇਂ ਮੁੱਕ ਹੀ ਗਈਆਂ ਹੋਣ। ਆਖਰ ਇੱਕ ਦਿਨ ਲਾਚਾਰ ਹੋ ਕੇ ਲਾਜਵੰਤੀ ਨੇ ਆਪਣੇ ਚੀਪੇ ਹੋਏ ਬੁੱਲ੍ਹ ਖੋਲ੍ਹੇ, ਬੋਲੀ, "ਇੱਕ ਪਲ ਵੀ ਤੁਹਾਡੇ ਨਾਲ ਰਹਿਣ ਦਾ ਕੋਈ ਧਰਮ ਨਹੀਂ।" ਸਹੇਲੀਆਂ ਨੂੰ ਇਹ ਗੱਲ ਬੜੀ ਬੁਰੀ ਲੱਗੀ। ਕਹਿੰਦੀਆਂ, "ਜਿਵੇਂ ਤੇਰਾ ਦਿਲ ਕਰੇ ਕਰ, ਆਪਣਾ ਧਰਮ ਪਾਲ, ਪਰ ਇਕੱਲੀ ਔਰਤ ਹੋ ਕੇ ਇਸ ਬੇਜੋੜ ਸੁਹੱਪਣ ਨਾਲ ਸੁੰਨ ਮਸਾਨ ਜੰਗਲ ਵਿੱਚ ਆਪਣਾ ਧਰਮ ਕਿਵੇਂ ਨਿਭਾਏਂਗੀ? ਸਾਨੂੰ ਤਾਂ ਇਸ ਪੂਰੀ ਟੋਲੀ ਵਿੱਚ ਵੀ ਡਰ ਲੱਗੀ ਜਾਂਦਾ ਹੈ।" ਲਾਜਵੰਤੀ ਬੇਸੰਕੋਚ ਹੋ ਕੇ ਕਹਿਣ ਲੱਗੀ, "ਜਿਹਦੇ ਦਿਲ ਵਿੱਚ ਚੋਰ ਨਹੀਂ, ਉਹ ਭਲਾ ਚਾਨਣ ਤੋਂ ਕਿਉਂ ਡਰੇ? ਮੈਨੂੰ ਆਪਣੇ ਆਪ ਉਮਰ ਉੱਪਰ ਭਰੋਸਾ ਹੈ, ਮੇਰੇ ਪਰਿਵਾਰ ਨੂੰ ਮੇਰੇ 'ਤੇ ਭਰੋਸਾ ਹੈ। ਜਦੋਂ ਮੈਨੂੰ ਕੋਈ ਵਹਿਮ ਨਹੀਂ, ਫਿਰ ਡਰਾਂ ਕਿਉਂ? ਡਰਾਂ ਕਿਸ ਤੋਂ? ਡਰ ਵੀ ਕੋਈ ਚੀਜ਼ ਹੈ? ਇਹ ਮੈਂ ਤਾਂ ਤੁਹਾਥੋਂ ਸੁਣਿਆ।" ਉਸੇ ਦਿਨ ਤੋਂ ਸਹੇਲੀਆਂ ਨੇ ਸਮਝੋ ਲਾਜਵੰਤੀ ਨੂੰ ਛੇਕ ਹੀ ਦਿੱਤਾ।
ਤਾਂ ਵੀ ਉਹਨੂੰ ਪਰਵਾਹ ਨਹੀਂ। ਰੁੱਸਦੀਆਂ ਨੇ ਤੇ ਰੁੱਸੀ ਜਾਣ। ਗਾਗਰ ਚੁੱਕੀ ਕੱਲੀ ਖੂਹ ਤੱਕ ਜਾਂਦੀ, ਪਾਣੀ ਭਰ ਲਿਆਉਂਦੀ, ਨਾ ਕੋਈ ਝਿਜਕ, ਨਾ ਕੋਈ ਸੰਕੋਚ। ਸਿਰ ਉੱਪਰ ਜਦੋਂ ਸੂਰਜ ਰਖਵਾਲਾ ਹੈ, ਫਿਰ ਵਿਚਾਰੇ ਬੰਦੇ ਨੂੰ ਕੀ ਡਰ? ਸਾਹਮਣੇ ਤੋਂ ਆਉਂਦਾ ਮਰਦ ਆਉਂਦਾ ਆਈ ਜਾਵੇ, ਉਹ ਤਾਂ ਖੁਦ ਟਲ ਕੇ ਰਸਤਿਓਂ ਲੰਘਦਾ ਹੈ, ਅੱਖ ਨਹੀਂ ਚੁੱਕਦਾ ਕਦੇ। ਜਦੋਂ ਮੇਰੇ ਦਿਲ ਵਿੱਚ ਪਾਪ ਨਹੀਂ, ਫਿਰ ਕਬੂਤਰਾਂ ਦੀ ਥਾਂ ਨੰਗੀ ਤਲਵਾਰ ਹੱਥ ਵਿੱਚ ਭਲਾ ਫੜੀ ਫਿਰਦਾ ਹੋਵੇ, ਮੈਨੂੰ ਕੀ ਖਤਰਾ ਹੈ? ਪਰ ਉਂਝ ਮਰਦ ਜਾਤ ਹੁੰਦੀ ਬੇਇਤਬਾਰੀ ਹੈ। ਵਿਆਹੇ ਵਰੇ ਵੀ ਐਡੇ ਬਦਨੀਤ ਜਿਵੇਂ ਹੁਣ ਤੱਕ ਕੋਈ ਔਰਤ ਵੇਖੀ ਹੀ ਨਾ ਹੋਵੇ, ਨਾਮ ਵੀ ਨਾ ਸੁਣਿਆ ਹੋਵੇ। ਇਹ ਲਫੰਗੇ ਵੱਸ ਚੱਲੇ ਸੋਹਣੀ ਔਰਤ ਜਾਤ ਦਾ ਮਾਸ ਰਿੰਨ੍ਹ ਕੇ ਨਾ ਖਾ ਜਾਣ। ਉਹ ਖਬਤੀ ਖਾ ਉਹ ਖਬਤੀ ਆਦਮੀ ਦਾ ਖਿਆਲ ਵਕਤ ਬੇਵਕਤ ਦਿਲ ਵਿੱਚ ਆਉਂਦਾ ਜ਼ਰੂਰ। ਇਹੋ ਜਿਹਾ ਪਾਗਲ ਤਾਂ ਵੈਰਨ ਦੀ ਕੁੱਖੋਂ ਵੀ ਨਾ ਜੰਮੇ। ਰਾਮ ਜਾਣੇ ਇਕਲੌਤਾ ਹੈਂ ਰਾਮ ਜਾਣੇ ਇਕੱਲਤਾ ਵਿੱਚ ਇਹਨੂੰ ਕੀ ਸੁੱਖ ਮਿਲਦਾ। ਪਤਾ ਲੱਗਾ ਕਬੂਤਰਬਾਜ਼ੀ ਵਿੱਚ ਇਹਨੇ ਸਾਰੀ ਜ਼ਮੀਨ ਫੂਕ ਦਿੱਤੀ। ਪਿਛਲੇ ਜਨਮ ਵਿੱਚ ਇਹ ਕਮਲਾ ਕਬੂਤਰਾਂ ਦੀ ਜੂਨ ਵਿੱਚ ਕਬੂਤਰਾਂ ਦਾ ਸਰਦਾਰ ਹੀ ਰਿਹਾ ਹੋਊਗਾ। ਕਹਿੰਦੇ ਐ ਹਜ਼ਾਰ ਕਬੂਤਰ ਇਕੱਠੇ ਕਰਨੇ ਨੇ, ਸਣਕੀ ਨਾ ਹੋਵੇ ਤਾਂ। ਅੱਜ ਤੱਕ ਨਾ ਕਿਸੇ ਦਾ ਆਖਾ ਮੰਨਿਆ, ਨਾ ਮੰਨੇਗਾ। ਕਬੂਤਰਾਂ ਬਿਨਾਂ ਹੋਰ ਸ਼ੌਂਕ ਹੈ? ਨਾ ਪਸ਼ੂਆਂ ਵਿੱਚ, ਨਾ ਖੇਤ ਖਲਿਆਣ ਵਿੱਚ, ਨਾ ਧਨ ਵਿੱਚ, ਨਾ ਦੌਲਤ ਵਿੱਚ, ਨਾ ਜ਼ਮੀਨ ਜਾਇਦਾਦ ਵਿੱਚ। ਜੂਨ ਬੰਦੇ ਦੀ ਕੱਟ ਰਿਹਾ ਕਬੂਤਰਾਂ ਵਿਚਕਾਰ। ਜਦੋਂ ਤੱਕ ਹਰ ਰੋਜ਼ ਦੋ ਕਬੂਤਰ ਨਾ ਫੜ ਲਵੇਂ, ਰੋਟੀ ਦੀ ਬੁਰਕੀ ਮੂੰਹ ਵਿੱਚ ਨਹੀਂ ਪਾਉਂਦਾ, ਘੱਟੋ ਘੱਟ ਪਾਣੀ ਪੀਣਾ। ਰਾਮ ਜਾਣੇ ਕਿਸ ਕਿਸ ਜੰਗਲ ਦੇ ਕਿਸ ਕਿਸ ਕੋਨੇ ਵਿੱਚੋਂ ਕਿਵੇਂ ਕਬੂਤਰ ਫੜ ਕੇ ਲਿਆਉਂਦਾ। ਕਬੂਤਰ ਹੱਥ ਵਿੱਚ ਲੈ ਕੇ ਉਸ ਨੂੰ ਇਉਂ ਲੱਗਿਆ ਕਰਦਾ ਜਿਵੇਂ ਚੰਦ ਸੂਰਜ ਦੋਵੇਂ ਹੱਥਾਂ 'ਚ ਆ ਗਏ ਹੋਣ। ਜਦੋਂ ਉਹਦੇ ਵਾੜੇ ਵਿੱਚ ਆ ਜਾਂਦੇ ਕਬੂਤਰ ਤਾਂ ਉੱਥੇ ਹੀ ਇੰਨਾ ਜੀਅ ਲੱਗ ਜਾਂਦਾ ਕਿ ਮੁੜ ਕੇ ਹੋਰ ਕਿਧਰੇ ਜਾਂਦਾ ਹੀ ਨਾ। ਉਹਨਾਂ ਨੂੰ ਲੱਗਦਾ ਜਿਵੇਂ ਜੰਮਣ ਵਾਲੇ ਮਾਂ ਪਿਓ ਦੇ ਆਲ੍ਹਣੇ ਵਿੱਚ ਹੀ ਆ ਗਏ ਹੋਣ। ਕਬੂਤਰ ਤਾਂ ਕਬੂਤਰ, ਪਤਾ ਨਹੀਂ ਕੀ ਸੱਤਿਆ ਸੀ ਇਸ ਜਵਾਨ ਵਿੱਚ, ਬਾਜ਼, ਇੱਲ, ਕਾਂ ਤੇ ਸੱਪ ਤੱਕ ਉਸ ਉੱਪਰ ਇਤਬਾਰ ਕਰ ਲੈਂਦੇ। ਪਰ ਆਪਣੀ ਪ੍ਰੀਤ ਦਾ ਪ੍ਰਸਾਦ ਸਿਵਾਏ ਕਬੂਤਰਾਂ ਦੇ ਉਸ ਨੇ ਕਿਸੇ ਨੂੰ ਨਾ ਵੰਡਿਆ। ਹਥੇਲੀਆਂ 'ਤੇ ਚੋਗਾ ਚੁਗਾਉਂਦਾ, ਹੱਥੀਂ ਪਾਣੀ ਪਿਆਉਂਦਾ, ਇੱਕ ਇੱਕ ਨੂੰ ਪਿਆਰ ਨਾਲ ਪਲੋਸਦਾ। ਕਦੇ ਕਦਾਈਂ ਲਾਜਵੰਤੀ ਸੋਚਦੀ, ਇਸ ਬੰਦੇ ਤੋਂ ਕਬੂਤਰ ਨਹੀਂ ਸਾਂਭਦੇ, ਇਸ ਤੋਂ ਕਿਸੇ ਨੇ ਤੋਂ ਕੀ ਖਤਰਾ? ਹਰ ਦੂਜੇ ਤੀਜੇ ਦਿਨ ਉਸ ਨਾਲ ਸਾਹਮਣਾ ਹੋ ਜਾਂਦਾ। ਕਦੀ ਕਦੀ ਬਰੀਕ ਦੁਪੱਟੇ ਵਿੱਚ ਮੂੰਹ ਠੀਕ ਨਾ ਦਿਸਦਾ ਤਾਂ ਲੰਘ ਜਾਣ ਪਿੱਛੋਂ ਘੁੰਡ ਚੱਕ ਕੇ ਵੇਖ ਲੈਂਦੀ। ਪਰ ਆਪਣੀ ਧੁਨ ਵਿੱਚ ਖੋਇਆ ਉਹ ਬੰਦਾ ਕਦੇ ਇੱਧਰ ਉੱਧਰ ਨਾ ਵੇਖਦਾ। ਦਿਲ ਮਸੋਸ ਕੇ ਅੱਗੇ ਤੁਰ ਪੈਂਦੀ। ਹੇਠਾਂ ਹੀ ਹੋਠਾਂ ਹੀ ਹੋਠਾਂ ਵਿੱਚ ਸਹਿਜੇ ਆਖਦੀ, ਪਾਗਲ ਕਿਸੇ ਥਾਂ ਦਾ, ਨੌ ਮਹੀਨੇ ਮਾਂ ਦੀ ਕੁੱਖ ਵਿੱਚ ਐਵੇਂ ਭਾਰ ਢੋਇਆ ਹੈ। ਤਾਂ ਮਰਦ ਜਾਤ ਹੈਂ, ਫਿਰ ਰਸਤਾ ਛੱਡ ਕੇ ਪਰਿਓਂ ਕਿਉਂ ਲੰਘ ਜਾਂਦਾ? ਕੁੜੀਆਂ ਚਿੜੀਆਂ ਡਰਨ ਤਾਂ ਡਰਨ, ਇਹਦੇ ਮਨ ਵਿੱਚ ਕੀ ਡਰ ਬੈਠ ਗਿਆ ਵੀ ਪਰੇ ਪਰੇ ਹੋ ਕੇ ਦੀ ਲੰਘਦਾ? ਪੁੱਠਾ ਦਿਮਾਗ ਦਾ, ਬਿਲਕੁਲ ਪੁੱਠਾ ਹੈ। ਪਾਣੀ ਭਰਨ ਪਿੱਛੋਂ ਇੱਕ ਦਿਨ ਲੱਜ ਇਕੱਠੀ ਕਰ ਰਹੀ ਕਿ ਸਾਹਮਣੇ ਆਉਂਦਾ ਦਿਸਿਆ।
ਪਾਣੀ ਸੁੱਕ ਜਾਂਦਾ ਤਾਂ ਰਸਤਾ ਖੂਹ ਲਾਗਿਓਂ ਦੀ ਹੋ ਜਾਂਦਾ। ਹੋਰ ਕੋਈ ਹੁੰਦਾ ਪਾਣੀ ਪੀਣ ਬਹਾਨੇ ਆ ਜਾਂਦਾ, ਪਰ ਇਹਨੂੰ ਤਾਂ ਕਬੂਤਰ ਬਿਨਾਂ ਹੋਰ ਕੁਛ ਦਿਸਦਾ ਹੀ ਨਹੀਂ। ਕੋਲੋਂ ਦੀ ਲੰਘਣ ਲੱਗਾ, ਹੱਥ ਦੇ ਇਸ਼ਾਰੇ ਨਾਲ ਲਾਜਵੰਤੀ ਨੇ ਬੁਲਾ ਲਿਆ। ਗਾਗਰ ਚੁਕਾਉਣ ਵਾਸਤੇ ਕਿਹਾ। ਖੜ੍ਹਾ ਖਲੋਤਾ ਬੱਚੇ ਵਾਂਗ ਕਹਿੰਦਾ, ਪਰ ਮੇਰੇ ਦੋਹਾਂ ਹੱਥਾਂ ਵਿੱਚ ਤਾਂ ਕਬੂਤਰ ਨੇ, ਛੱਡੇ ਤਾਂ ਉੱਡ ਜਾਣਗੇ। ਇੰਨੀ ਗੱਲ ਕਹਿ ਕੇ ਅੱਗੇ ਤੁਰ ਪਿਆ। ਪੱਥਰ ਦੀ ਮੂਰਤੀ ਵਾਂਗ ਲਾਜਵੰਤੀ ਦੇਰ ਤੱਕ ਖਲੋਤੀ ਰਹੀ। ਹੋਸ਼ ਆਈ, ਇਉਂ ਲੱਗਾ ਜਿਵੇਂ ਅਣਦੇਖੀ ਅੱਗ ਉਹਦੇ ਜੋਬਨ ਨੂੰ ਲੂਹ ਗਈ ਹੋਵੇ। ਇਸ ਨਾਲੋਂ ਤਾਂ ਮੌਤ ਬਿਹਤਰ ਹੈ। ਗਾਗਰ ਆਪਣੇ ਆਪ ਚੁੱਕ ਕੇ ਸਿਰ ਉੱਪਰ ਰੱਖੀ, ਪਰ ਜਿਵੇਂ ਭਾਰਾ ਪੱਥਰ ਚੁੱਕਿਆ ਹੋਵੇ। ਪਤਾ ਨਹੀਂ ਕੀ ਸੋਚ ਕੇ ਅਗਲੇ ਦਿਨ ਉਹ ਵੱਡੀ ਗਾਗਰ ਲੈ ਕੇ ਤੇ ਵੱਡਾ ਕਲਸ਼ ਲੈ ਕੇ ਆਈ, ਹਰ ਰੋਜ਼ ਨਾਲੋਂ ਥੋੜ੍ਹਾ ਕੁ ਸਮਾਂ ਪਹਿਲਾਂ। ਇਤਫਾਕ ਇਹ ਕਿ ਲੱਜ ਵਲੇਟਣ ਲੱਗੀ ਉਹ ਆਉਂਦਾ ਦਿਖਾਈ ਦਿੱਤਾ। ਐਤਕਾਂ ਪਿੰਡੋਂ ਜੰਗਲ ਵੱਲ ਜਾ ਰਿਹਾ, ਇੱਕ ਦੋ ਖੇਤ ਦੂਰ ਸੀ। ਜਿਉਂ-ਜਿਉਂ ਨੇੜੇ ਆਉਂਦਾ ਗਿਆ, ਹੱਥ ਨਾਲ ਪਿੱਠ ਪਿੱਛੋਂ ਚੁੰਨੀ ਹੇਠਾਂ ਖਿੱਚ ਕੇ ਘੁੰਡ ਉੱਪਰ ਨੂੰ ਹਟਾਉਂਦੀ ਗਈ, ਜਿਵੇਂ ਕਿਸੇ ਨੂੰ ਇਸ ਹਰਕਤ ਦਾ ਪਤਾ ਨਾ ਹੋਵੇ, ਜਿਵੇਂ ਉਹ ਹੱਥ, ਉਹ ਜਿਸਮ ਉਹਦਾ ਨਾ ਹੋ ਕੇ ਕਿਸੇ ਹੋਰ ਦਾ ਹੋਵੇ। ਨੇੜੇ ਆਇਆ, ਕਹਿੰਦੀ, ਹੁਣ ਤਾਂ ਤੇਰੇ ਦੋਵੇਂ ਹੱਥ ਖਾਲੀ ਨੇ, ਹੁਣ ਕੀ ਬਹਾਨਾ ਲਾ ਕੇ ਇਨਕਾਰ ਕਰੇਂਗਾ? ਇਹਨਾਂ ਅੰਮ੍ਰਿਤ ਬੋਲਾਂ ਤੋਂ ਚੌਂਕ ਕੇ ਲਾਜਵੰਤੀ ਵੱਲ ਦੇਖਿਆ, ਬੁੜਬੁੜਾਇਆ, ਹੁਣ ਬਸ ਇੱਕੀ ਕਬੂਤਰ ਘੱਟ ਨੇ। ਲਾਜਵੰਤੀ ਨੰਗੇ ਮੂੰਹ ਹੱਸੀ, ਘੱਟ ਨੇ ਤਾਂ ਕਰ ਤਾਂ ਕਿਉਂ ਨਹੀਂ ਪੂਰੇ? ਚੱਲ ਹੁਣ ਗਾਗਰ ਚਕਵਾ, ਕੱਲ੍ਹ ਕਿਹਨੇ ਚਕਾਈ ਸੀ? ਤੂੰ ਨਾ ਮੰਨਿਆ, ਫੇਰ ਮੈਂ ਔਖੀ ਸੌਖੀ ਨੇ ਗੁੱਸਾ ਖਾ ਕੇ ਆਪੇ ਚੱਕ ਲਈ। ਹੁਣ ਹੋਰ ਹੁਣ ਗੁੱਸਾ ਕਿੱਧਰ ਗਿਆ? ਹੁਣ ਕਰ ਲਾ ਗੁੱਸਾ। ਅੱਜ ਤਾਂ ਗੁੱਸਾ ਆ ਜਾਵੇ ਤਾਂ ਵੀ ਗਾਗਰ ਨਾ ਉੱਠੇ। ਕਿਉਂ, ਅੱਜ ਕੀ ਹੋ ਗਿਆ? ਦਿਸਦਾ ਨਹੀਂ ਕੱਲ੍ਹ ਵਾਲੀ ਤੋਂ ਅੱਜ ਵਾਲੀ ਗਾਗਰ ਕਿੰਨੀ ਵੱਡੀ ਐ? ਵੱਡੀ ਗਾਗਰ ਕਿਹਦੇ ਭਰੋਸੇ ਲੈ ਕੇ ਆਈ ਐ? ਕਿਸੇ ਭਲੇ ਮਾਨਸ ਦੇ ਭਰੋਸੇ, ਜਿਸ ਦੇ ਹੱਥਾਂ ਵਿੱਚ ਅੱਜ ਕਬੂਤਰ ਨਹੀਂ ਹੈਗੇ। ਹਾਂ ਵਿੱਚ ਸਿਰ ਹਿਲਾਉਂਦਿਆਂ ਕਹਿੰਦਾ, ਮੇਰੇ ਉੱਪਰ ਇੰਨਾ ਭਰੋਸਾ ਕੀਤਾ, ਫਿਰ ਤਾਂ ਚੁਕਵਾਉਣੀ ਹੀ ਪੈਣੀ ਹੈ ਮੈਨੂੰ ਗਾਗਰ। ਵਾਕਈ ਉਹ ਅਰਧ ਪਾਗਲ ਗਾਗਰ ਚੁਕਵਾ ਕੇ ਫੌਰਨ ਰਵਾਨਾ ਹੋ ਗਿਆ। ਨਾ ਅੱਗੇ ਗੱਲ ਕੀਤੀ, ਨਾ ਪਿੱਛੇ ਮੁੜ ਕੇ ਵੇਖਿਆ, ਜਿਸ ਦੀ ਬਜਾਏ ਘੁੰਡ ਦਾ ਭਰਮ ਬਣਿਆ ਰਹਿੰਦਾ ਚੰਗਾ ਰਹਿੰਦਾ। ਸ੍ਰਿਸ਼ਟੀ ਰਚਨਾ ਤੋਂ ਲੈ ਕੇ ਅੱਜ ਤੱਕ ਕਿਸੇ ਸੋਹਣੀ ਕੁੜੀ ਦੇ ਜੋਬਨ ਦੀ ਇੰਨੀ ਬੇਇੱਜ਼ਤੀ ਨਹੀਂ ਹੋਈ ਹੋਣੀ। ਰਸਤੇ ਦੀ ਵਾਟ ਪੂਰੀ ਕਰਨੀ ਔਖੀ ਹੋ ਗਈ। ਦੂਜੇ ਦਿਨ ਖੁਦ ਕਬੂਤਰਾਂ ਦੇ ਵਾੜੇ ਤੱਕ ਚਲੀ ਗਈ। ਛਾਤੀ ਤੱਕ ਨੀਵਾਂ ਘੁੰਡ ਕੱਢ ਕੇ ਵਾੜੇ ਦਾ ਫਾਟਕ ਖੋਲ੍ਹਿਆ। ਅਜੀਬ ਅਨੂਠਾ ਨਜ਼ਾਰਾ, ਅਣਗਿਣਤ ਚਿੱਟੇ ਕਬੂਤਰ ਜਿਸ ਦੇ ਇਰਦ ਗਿਰਦ ਚੋਗਾ ਚੁਗ ਰਹੇ ਸਨ। ਗੁੱਟਰਗੂੰ ਗੁੱਟਰਗੂੰ ਦੀ ਅੰਮ੍ਰਿਤ ਬਾਣੀ ਬੋਲਦੇ, ਖੰਭ ਫੜਫੜਾਉਂਦੇ, ਕਦੇ ਸਿਰ 'ਤੇ ਚੜ੍ਹ ਜਾਂਦੇ, ਕਦੇ ਮੋਢਿਆਂ 'ਤੇ ਬੈਠ ਜਾਂਦੇ। ਨੇੜੇ ਚਲੀ ਗਈ, ਕਬੂਤਰਾਂ ਨੂੰ ਕੋਈ ਪਰਵਾਹ ਨਹੀਂ, ਨਾ ਉਹ ਡਰੇ ਨਾ ਉਹ ਉੱਡੇ, ਤੇ ਜਵਾਨ ਦੀਆਂ ਅੱਖਾਂ ਵੀ ਕਬੂਤਰਾਂ ਵਿੱਚ ਜੰਮੀਆਂ ਹੋਈਆਂ। ਕਿਸੇ ਵੱਲ ਤਵੱਜੋ ਦੇਵੇ ਤਾਂ ਕਿਉਂ ਦੇਵੇ? ਤੇਰੇ ਕਬੂਤਰਾਂ ਦਾ ਮੇਲਾ ਦੇਖਣ ਆ ਗਈ।
ਪਹਿਲਾਂ ਆਉਣਾ ਚਾਹੀਦਾ ਸੀ ਕਬੂਤਰਾਂ ਨਾਲੋਂ ਵੱਧ ਜਹਾਨ ਵਿੱਚ ਹੋਰ ਵੀ ਹੈ ਕੀ? ਸੋਚਣ ਲੱਗੀ, ਘੁੰਡ ਵਿੱਚ ਦੀ ਕਬੂਤਰ ਠੀਕ ਦਿਸਦੇ ਵੀ ਤਾਂ ਨਹੀਂ, ਨਾਲੇ ਇਹਨਾਂ ਮਾਸੂਮਾਂ ਤੋਂ ਕੀ ਸੰਗਣਾ। ਘੁੰਡ ਚੱਕ ਦਿੱਤਾ। ਜਵਾਨ ਨਿਰੰਤਰ ਆਪਣੇ ਕਬੂਤਰਾਂ ਨਾਲ ਖੇਡਦਾ ਰਿਹਾ, ਚੋਗਾ ਚੁਗਾਉਂਦਾ ਰਿਹਾ। ਘਰ ਵਾਪਸ ਆਈ, ਪਰ ਨਜ਼ਾਰਾ ਖੰਭ ਫੜਾਉ ਫੜਫੜਾਉਣੋਂ ਨਾ ਹਟਿਆ। ਰਾਤੀਂ ਸੁਪਨਿਆਂ ਵਿੱਚ ਵੀ ਕਬੂਤਰ ਉੱਡਦੇ ਰਹੇ। ਪਾਣੀ ਭਰਨ ਜਾਂਦੀ ਨੇ ਅਜੇ ਅੱਧਾ ਪੈਂਡਾ ਮੁਕਾਇਆ ਸੀ ਕਿ ਸੁਪਨੇ ਵਾਲਾ ਉਹੀ ਜਵਾਨ ਸਾਹਮਣਿਓਂ ਨ ਆਉਂਦਾ ਨਜ਼ਰੀਂ ਪਿਆ। ਦੋਵੇਂ ਇੱਕ ਦੂਜੇ ਵੱਲ ਵਧ ਵਧ ਰਹੇ ਸਨ। ਔਰਤ ਦੇ ਸਿਰ 'ਤੇ ਖਾਲੀ ਗਾਗਰ ਤੇ ਜਵਾਨ ਦੇ ਹੱਥਾਂ ਵਿੱਚ ਦੋ ਕਬੂਤਰ। ਪਰ ਅੱਜ ਉਹ ਰਸਤਿਓਂ ਪਰੇ ਨਹੀਂ ਹਟਿਆ, ਪਰਾਂ ਨਹੀਂ ਟਲਿਆ। ਲਾਜਵੰਤੀ ਦੇ ਰੋਮ-ਰੋਮ ਵਿੱਚ ਝਰਨਾਹਟ ਛਿੜ ਗਈ। ਬੇਈਮਾਨ ਦੇ ਮਨ ਵਿੱਚ ਖੋਟ ਲੱਗਦਾ। ਸੁੰਨਸਾਨ ਜੰਗਲ, ਦੂਰ-ਦੂਰ ਤੱਕ ਆਵਾਜ਼ ਸੁਣਨ ਵਾਲਾ ਵੀ ਕੋਈ ਨਹੀਂ, ਕਰਾਂ ਤਾਂ ਕੀ ਕਰਾਂ? ਕੁਝ ਕਰਨ ਦੀ ਲੋੜ ਹੀ ਨਹੀਂ ਪਈ। ਵੀਹ ਕਦਮ ਦੂਰੋਂ ਉਹਦੀ ਆਵਾਜ਼ ਸੁਣੀ, ਕਹਿ ਰਿਹਾ ਸੀ, ਬਸ ਦੋ ਕਬੂਤਰ ਘੱਟ ਨੇ, ਕੱਲ੍ਹ ਨੂੰ ਮੇਰਾ ਵਾੜਾ ਪੂਰਾ ਹੋ ਜਾਣਾ। ਇਸ ਖੁਸ਼ੀ ਵਿੱਚ ਰਾਹ ਤੋਂ ਪਰੇ ਟਲਣਾ ਭੁੱਲ ਗਿਆ। ਸਿੱਧਾ ਲਾਜਵੰਤੀ ਵੱਲ ਤੁਰਾ ਤੁਰਦਾ ਆਇਆ। ਸੋਚਣ ਲੱਗਿਆ, ਪਰ ਮੈਥੋਂ ਕਿਸੇ ਨੂੰ ਡਰਨ ਦੀ ਕੀ ਲੋੜ ਹੈ? ਇੰਨੇ ਸਾਲ ਕਬੂਤਰਾਂ ਦੀ ਮੁਹੱਬਤ ਐਵੇਂ ਤਾਂ ਨਹੀਂ ਕੀਤੀ। ਮਨ ਵਿਚਲੀ ਬੇਚੈਨੀ ਕੁਝ ਘਟੀ ਤਾਂ ਬੋਲੀ, ਕਬੂਤਰਾਂ ਦੀ ਮੁਹੱਬਤ ਵਿੱਚ ਕੰਕਰ ਚੁਗਣੇ ਤਾਂ ਨਹੀਂ ਸਿੱਖ ਗਿਆ? ਮਰਦ ਧੀਮੀ ਚਾਲ ਹੋ ਗਿਆ। ਕਹਿੰਦਾ, ਕੋਸ਼ਿਸ਼ ਕੀਤੀ ਸੀ, ਕਾਮਯਾਬੀ ਨਹੀਂ ਮਿਲੀ। ਪੇਟ ਫੁੱਲ ਗਿਆ, ਮਰਦਾ ਮਰਦਾ ਮਸਾਂ ਬਚਿਆ। ਮਨ ਦਾ ਚੋਰ ਭੱਜ ਗਿਆ ਤਾਂ ਲਾਜਵੰਤੀ ਹੌਸਲੇ ਵਿੱਚ ਹੋ ਗਈ। ਘੁੰਡ ਵਿੱਚੋਂ ਹੱਸਦੀ ਹੋਈ ਬੋਲੀ, ਕਬੂਤਰ ਤਾਂ ਪਲ ਵਾਸਤੇ ਕਬੂਤਰੀ ਦਾ ਸਾਥ ਨਹੀਂ ਛੱਡਦੇ, ਪਰ ਤੂੰ ਹੁਣ ਤੱਕ ਵਿਆਹ ਹੀ ਨਹੀਂ ਕਰਾਇਆ, ਕਿਉਂ? ਨਾਗ ਵਰਗੀ ਕਾਲੀ ਦਾੜ੍ਹੀ ਵਿੱਚੋਂ ਦੂਧੀਆ ਹਾਸਾ ਖਿਲਾਰਦਾ ਕਹਿੰਦਾ, ਕੱਲ੍ਹ ਪ੍ਰਣ ਪੂਰਾ ਹੋ ਜਾਣਾ, ਕਬੂਤਰ ਇੱਕ ਹਜ਼ਾਰ ਹੋ ਜਾਣਗੇ ਨਾ, ਫੇਰ ਇਸ ਬਾਰੇ ਮੈਂ ਸੋਚੂੰਗਾ। ਪਰ ਸੁਪਨੇ ਵਰਗੀ ਕਬੂਤਰੀ ਮਿਲੇਗੀ ਤਾਂ ਹੀ ਨਾ। ਬਾਈ ਸਾਲ ਪਹਿਲਾਂ ਮੈਨੂੰ ਸੁਪਨਾ ਆਇਆ ਸੀ, ਕਹਿੰਦੀ ਸੀ ਹਜ਼ਾਰ ਕਬੂਤਰ ਹੋ ਗਏ, ਮੈਂ ਆਉਂਗੀ। ਲਾਜਵੰਤੀ ਖਿੜਖੜਾ ਕੇ ਹੱਸਦੀ ਬੋਲੀ, ਪਾਗਲ ਦੇ ਸਿਰ ਉੱਪਰ ਸਿੰਗ ਥੋੜ੍ਹੀ ਹੋਇਆ ਕਰਦੇ ਨੇ, ਸੁਪਨੇ ਉੱਪਰ ਭਰੋਸਾ ਕਰਕੇ ਉਮਰ ਬਿਤਾ ਦੇਂਗਾ? ਅਣਦੇਖੀ ਖੁਸ਼ੀ ਨਾਲ ਕਬੂਤਰਬਾਜ਼ ਹੌਸਲੇ ਨਾਲ ਬੋਲਿਆ, ਹਜ਼ਾਰ ਕਬੂਤਰ ਹੋ ਗਏ ਤਾਂ ਵੀ ਕੀ ਮੈਨੂੰ ਸੁਪਨੇ ਵਾਲੀ ਕਬੂਤਰੀ ਨਹੀਂ ਮਿਲੇਗੀ? ਉਹਦੇ ਸਵਾਲ ਦਾ ਜਵਾਬ ਨਾ ਦੇ ਕੇ ਲਾਜਵੰਤੀ ਜਾਂਦੀ ਜਾਂਦੀ ਕਹਿੰਦੀ, ਤੂੰ ਜਾਣੇ ਤੇਰਾ ਸੁਪਨਾ ਜਾਣੇ, ਮੈਨੂੰ ਤਾਂ ਪਾਣੀ ਭਰਨ ਦੇ ਭਰਨ ਦੇ, ਦੇਰ ਹੋ ਰਹੀ ਹੈ। ਤੁਰ ਪਈ, ਪਿੱਛੇ ਮੁੜ ਕੇ ਨਹੀਂ ਦੇਖਿਆ। ਜਵਾਨ ਦੇਰ ਤੱਕ ਖਲੋ ਕੇ ਗੁੱਤ ਨਾਲ ਲਟਕਦੀਆਂ ਰੰਗ ਬਰੰਗੀਆਂ ਪਰਾਂਦੀਆਂ ਦੇਖਦਾ ਰਿਹਾ। ਇਸੇ ਥਾਂ 'ਤੇ ਦੂਜੇ ਦਿਨ ਫੇਰ ਮਿਲਾਪ ਹੋਇਆ। ਹੱਥਾਂ ਵਿੱਚ ਫੜੇ ਦੋਵੇਂ ਕਬੂਤਰ ਘੁੰਡ ਅੱਗੇ ਕਰਕੇ ਕਹਿੰਦਾ, ਬਹੁਤ ਖੁਸ਼ ਹਾਂ ਅੱਜ।
ਮੇਰੀ ਪ੍ਰਤਿੱਗਿਆ ਪੂਰੀ ਹੋਈ। ਭੋਲੇ ਕਬੂਤਰ ਮੇਰੇ ਸੁਪਨੇ ਦੀ ਲਾਜ ਰੱਖਣਗੇ। ਇਹ ਕਹਿ ਕੇ ਉਹਨੇ ਲਾਜਵੰਤੀ ਦੇ ਸਿਰ ਉੱਪਰ ਟਿਕੀ ਖਾਲੀ ਗਾਗਰ ਨੂੰ ਦੇਖਿਆ ਹੀ ਸੀ ਕਿ ਗੁੱਸੇ ਵਿੱਚ ਘੁੰਡ ਚੁੱਕਦਿਆਂ ਉੱਚੇ ਸੁਰ ਵਿੱਚ ਬੋਲੀ, ਭੋਲੇ ਕਬੂਤਰਾਂ ਦੀ ਮੁਹੱਬਤ ਵਿੱਚ ਤੂੰ ਬਿੱਲੀ ਵਾਲੇ ਗੁਰ ਸਿੱਖ ਗਿਆ। ਤੇਰੀਆਂ ਅੱਖਾਂ ਵਿਚਲੀ ਬਦਨੀਤੀ ਮੈਨੂੰ ਸਾਫ਼ ਦਿਸ ਰਹੀ ਹੈ। ਸੁੰਨਸਾਨ ਜੰਗਲ ਵਿੱਚ ਮੇਰੇ ਨਾਲ ਜ਼ਬਰਦਸਤੀ ਕਰਨੀ ਚਾਹੁੰਦਾ? ਪਰ ਮੇਰੇ ਤਾਂ ਦੋਵੇਂ ਹੱਥਾਂ ਵਿੱਚ ਦੋ ਕਬੂਤਰ ਨੇ। ਫੇਰ ਕੀ ਹੋਇਆ? ਕਬੂਤਰ ਖਾਲੀ ਗਾਗਰ ਵਿੱਚ ਰੱਖ ਕੇ ਕੀ ਉੱਪਰ ਕਲਸ਼ ਦਾ ਢੱਕਣ ਨਹੀਂ ਦਿੱਤਾ ਜਾ ਸਕਦਾ? ਲਾਜਵੰਤੀ ਦੇ ਬੋਲ ਸੁਣ ਕੇ ਜਵਾਨ ਖੁਸ਼ੀ ਨਾਲ ਨੱਚਣ ਲੱਗਾ, ਕਹਿੰਦਾ, ਹੂਬਹੂ ਉਹੀ ਸੁਪਨਾ ਮੈਨੂੰ ਅੱਜ ਵਾਂਗ ਯਾਦ ਹੈ। ਉਹੀ ਮੇਰੇ ਸੁਪਨੇ ਵਾਲੀ ਕਬੂਤਰੀ ਤੂੰ ਬਾਈ ਸਾਲ ਬਾਅਦ ਮੈਨੂੰ ਅੱਜ ਦਿਸੀ ਹੈ। ਉਸੇ ਰਾਤ ਤੇਰਾ ਜਨਮ ਹੋਇਆ ਹੋਣਾ। ਹੁਣ ਇਹ ਕਬੂਤਰ ਉੱਡਦੇ ਨੇ ਤਾਂ ਉੱਡ ਜਾਣ, ਮੇਰਾ ਆਕਾਸ਼ ਸਾਹਮਣੇ ਪਿਆ ਹੈ। ਸੰਗ ਨਾਲ ਦੂਹਰੀ ਹੋਈ ਲਾਜਵੰਤੀ ਦੇ ਕੰਨਾਂ ਨੇ ਧੀਮੇ ਧੀਮੇ ਬੋਲ ਸੁਣੇ, ਮੇਰੇ ਸੁਪਨਿਆਂ ਦੀ ਕਬੂਤਰੀਏ, ਕਿੰਨੀ ਦੇਰ ਬਾਅਦ ਆਈ ਐਂ ਤੂੰ? ਜਦੋਂ ਗੱਲ੍ਹ ਨਾਲ ਦਾੜ੍ਹੀ ਛੂਹੀ, ਹੋਸ਼ ਹਵਾਸ ਭੁੱਲਦੀ ਲਾਜਵੰਤੀ ਨੇ ਪੁੱਛਿਆ, ਇੰਨੇ ਬਰਸ ਜੁਦਾਈ ਕਿਵੇਂ ਸਹੀ? ਪਰ ਮੇਰਾ ਸੁਪਨਾ ਪੂਰਾ ਜਦ ਹੋਣਾ ਸੀ, ਉਹ ਅੱਜ ਹੀ ਹੋਣਾ ਸੀ, ਫਿਰ ਜੁਦਾਈ ਕਿਵੇਂ? ਹੱਥਾਂ ਦੀ ਬੰਦਸ਼ ਵਿੱਚੋਂ ਛੁੱਟਣ ਸਾਰ ਸਫੇਦ ਖੰਭ ਫੜਫੜਾਉਂਦੇ ਦੋਵੇਂ ਕਬੂਤਰ ਅਜਿਹੇ ਉੱਡੇ ਕਿ ਉੱਡਦੇ ਹੀ ਗਏ, ਅਨੰਤ ਤੱਕ ਉੱਡਦੇ ਹੀ ਗਏ। ਅਸਮਾਨ ਜਾਣੇ ਜਾਂ ਉਹਨਾਂ ਦੇ ਖੰਭ ਜਾਣਨ। ਕਹਾਣੀ ਪੂਰੀ ਹੁੰਦੀ ਹੈ। ਅਗਲੀ ਕਹਾਣੀ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ। ਨਵੀਆਂ ਕਹਾਣੀਆਂ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਹੈ ਜੀ। ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਅਗਲੀ ਕਹਾਣੀ ਨਾਲ। Thank you.